Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਗੁਰਦਾਸਪੁਰ ਦੇ ਪਿੰਡ ਖਹਿਰਾ ਕਲਾਂ ਵਿਖੇ ਇੱਕ ਕੰਪਿਊਟਰ ਸੈਂਟਰ ਤੇ ਆਏ ਪੰਜ ਨਕਾਬਪੋਸ਼ ਨੌਜਵਾਨਾਂ ਵੱਲੋਂ ਕਰੀਬ 1.5 ਲੱਖ ਨਕਦੀ ਅਤੇ ਪੰਜ ਮੋਬਾਈਲ ਲੈ ਕੇ ਹੋਏ ਫਰਾਰ। ਉੱਥੇ ਹੀ ਪੀੜਤ ਦੁਕਾਨਦਾਰ ਜੁਗਰਾਜ ਸਿੰਘ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੇ ਸੈਂਟਰ 'ਚ ਆਪਣਾ ਕੰਮ ਕਰ ਰਹੇ ਸਨ ਕਿ ਅਚਾਨਕ ਦੋ ਮੋਟਰਸਾਈਕਲਾਂ ਤੇ ਸਵਾਰ ਹੋ ਆਏ ਪੰਜ ਨੌਜਵਾਨਾਂ 'ਚੋਂ ਦੋ ਬਾਹਰ ਖੜੇ ਰਹੇ, ਜਦਕਿ ਤਿੰਨ ਨਕਾਬਪੋਸ਼ ਨੌਜਵਾਨਾਂ ਵੱਲੋਂ ਅੰਦਰ ਦਾਖਲ ਹੋ ਕੇ ਪਿਸਤੌਲ ਦੀ ਨੋਕ ਤੇ ਜੋ ਉਸ ਕੋਲੋਂ ਕਰੀਬ 1.5 ਲੱਖ ਰੁਪਏ ਦੀ ਸੀ ਦੀ ਨਕਦੀ ਲੁੱਟ ਲਈ। ਉਸ ਨਾਲ ਉਹਨਾਂ ਦੇ ਦੋ ਮੋਬਾਈਲ ਫੋਨ ਅਤੇ ਤਿੰਨ ਗ੍ਰਾਹਕਾਂ ਦੇ ਮੋਬਾਈਲ ਫੋਨ ਅਤੇ ਲੈਪਟਾਪ ਦੀ ਲੁੱਟ ਕਰ ਫਰਾਰ ਹੋ ਗਏ। ਉੱਥੇ ਹੀ ਉਹਨਾਂ ਪੁਲਿਸ ਤੋਂ ਇਨਸਾਫ ਦੀ ਅਪੀਲ ਕੀਤੀ। ਉਧਰ ਮੌਕੇ ਤੇ ਪਹੁੰਚੇ ਡੀਐਸਪੀ ਫਤਿਹਗੜ੍ਹ ਚੂੜੀਆਂ ਸੁਖਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਮੌਕੇ ਤੇ ਆ ਕੇ ਜਾਂਚ ਕੀਤੀ ਜਾ ਰਹੀ ਹੈ ਅਤੇ ਕੇਸ ਦਰਜ ਕੀਤਾ ਗਿਆ ਹੈ ਅਤੇ ਵੱਖ-ਵੱਖ ਪਹਿਲੂਆਂ ਤੇ ਜਾਂਚ ਜਾਰੀ ਹੈ ਅਤੇ ਜਲਦ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਪਿੰਡ ਖਹਿਰਾ ਕਲਾਂ, ਜਿੱਥੇ ਵਾਰਦਾਤ ਹੋਈ ਹੈ, ਗੁਰੂ ਨਾਨਕ ਕੰਪਿਊਟਰ ਸੈਂਟਰ CSC centre ਹੈ, ਜੋ ਕਿ ਸੁਵਿਧਾ ਕੇਂਦਰ ਦੇ ਨਾਲ ਜਾਣਿਆ ਜਾਂਦਾ, ਜੋ ਬਹੁਤ ਵਧੀਆ ਮੁੰਡੇ ਆ, ਕੰਮ ਕਰਦੇ ਆ ਤੇ ਪੈਸਿਆਂ ਦਾ ਲੈਣ ਦੇਣ ਕਰਦੇ ਆ, ਜਿੱਥੇ ਅੱਜ ਦਿਨੇ ਦੁਪਹਿਰੇ 12:30 ਵਜੇ ਦੇ ਕਰੀਬ 6 ਨਕਾਬਪੋਸ਼ ਆਏ ਨੇ, ਜਿਹੜੇ ਚਾਰ ਅੰਦਰ ਚਲ ਗਏ, ਜਿਨ੍ਹਾਂ ਕੋਲ ਕੁਛ ਮਾਰੂ ਹਥਿਆਰ ਸੀ ਤੇ ਉੱਥੇ ਉਹਨਾਂ ਕੋਲੋਂ 1.5 ਲੱਖ ਰੁਪਏ ਦੇ ਕਰੀਬ ਨਗਦੀ, ਪੰਜ ਲੈਪਟਾਪ, ਇੱਕ ਲੈਪਟਾਪ ਤੇ ਪੰਜ ਮੋਬਾਈਲ ਖੋਹ ਕੇ ਲੈ ਗਏ ਆ ਤੇ ਬੜੀ ਹੀ ਤੇਜ਼ੀ ਦੇ ਨਾਲ ਅੱਗੇ ਨੂੰ ਵਧ ਗਏ। ਤੇ ਅਸੀਂ ਹਰ ਰੋਜ਼ ਲਾਗੇ ਦੇ ਵਿੱਚ ਤਕਰੀਬਨ ਹੀ ਲੁੱਟਾਂ ਹੋ ਰਹੀਆਂ ਵਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਚਲੋ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕੀਤੀ, ਪੁਲਿਸ ਪ੍ਰਸ਼ਾਸਨ ਉਸੇ ਵੇਲੇ ਆ ਗਿਆ। ਇਹਨਾਂ ਲੁੱਟਾਂ ਖੋਹਾਂ ਦਾ ਕਾਰਨ ਵੱਡਾ ਇਹ ਆ ਨਸ਼ਾ, ਜੋ ਕਿ ਪਿੰਡਾਂ ਦੇ ਵਿੱਚ ਆਮ ਮਿਲਦਾ ਵਾ। ਨਸ਼ੇੜੀ ਜਿਹੜੇ ਤੁਰੇ ਫਿਰਦੇ ਨੇ, ਇਹੋ ਹੀ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਨੇ। ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਗਲਤ ਅਨਸਰਾਂ ਨੂੰ, ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਵੇ, ਤਾਂ ਕਿ ਪੰਜਾਬ ਦੇ ਵਿੱਚ ਜੋ ਲੁੱਟਾਂ ਖੋਹਾਂ ਬੰਦ ਹੋਣ। ਚਾਹੇ ਸਰਕਾਰ ਨੂੰ ਬੇਨਤੀ ਹੈ ਕਿ ਕਾਨੂੰਨ ਬਣਾਇਆ ਜਾਵੇ, ਜੇ ਕੋਈ ਲੁੱਟ ਖੋਹ ਕਰਦਾ ਫੜਿਆ ਜਾਵੇ, ਉਹਨੂੰ 10 ਸਾਲ ਦੀ ਡਾਇਰੈਕਟ ਸਜ਼ਾ ਦਿੱਤੀ ਜਾਵੇ।
ਹਾਂਜੀ, ਮੈਂ ਇੱਕ ਪ੍ਰਸ਼ਾਸਨ ਨੂੰ ਜੇ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜਾ ਦਿਨ ਦਿਹਾੜੇ ਅੱਜ ਲੁੱਟ ਹੋਈ ਆ ਪਿੰਡ ਖਹਿਰਾ ਕਲਾਂ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਇਹ ਜਿਹੜੀ ਆ ਲੁੱਟ ਆ ਜਿਹੜੀ ਨਸ਼ੇ ਕਰਕੇ ਹੁੰਦੀ ਆ। ਨਸ਼ਾ ਜਿਹੜਾ ਵਾ ਬਹੁਤ ਜ਼ਿਆਦਾ ਵਿਕਣ ਡਿਆ ਵਾ, ਬਹੁਤ ਮਾੜਾ ਹਾਲ ਆ ਤੇ ਸਰਕਾਰ ਨੱਥ ਪਾਉਣਾ ਚਾਹਵੇ ਤੇ ਇੱਕ ਦਿਨ 'ਚ ਖਤਮ ਕਰ ਸਕਦੀ ਆ, ਪਰ ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਆ। ਨਸ਼ਾ ਬਹੁਤ ਹੋਣ ਕਰਕੇ ਜਿਹੜੇ ਦਿਨ ਦਿਹਾੜੇ ਜਿਹੜੇ 12, 12:30 ਵਜੇ ਲੁੱਟ ਖਸੁੱਟ ਹੋਈ ਆ, ਤੇ ਸਰਕਾਰ ਨੂੰ ਇਹ ਵੀ ਚਾਹੀਦਾ ਵੀ ਜਿੱਥੇ ਇਹ ਕਹਿ ਰਹੀ ਆ ਵੀ ਅਸੀਂ ਇੰਨਾ ਕਰਨ ਡਏ ਆ, ਆਪਾਂ ਨਸ਼ੇ ਵੱਲ ਧਿਆਨ ਦੇਣ ਡਿਆ, ਤੇ ਮੇਰੇ ਖਿਆਲ 'ਚ ਕੋਈ ਧਿਆਨ ਨਹੀਂ ਆ। ਚੱਲਦੇ ਰਾਹੀ ਜਿਹੜੇ ਆ ਉਹ ਲੁੱਟੇ ਜਾਣ ਡਏ ਆ। ਇਹ ਰੋਡ ਤੇ ਪਤਾ ਨਹੀਂ ਵੀ ਰੋਜ਼ ਕਿੰਨੀਆਂ ਕਿੰਨੀਆਂ ਚੋਰੀਆਂ ਹੁੰਦੀਆਂ, ਪਰ ਅੱਜ ਜਿਹੜੀ ਬੜੀ ਵੱਡੀ ਜਿਹੜੀ ਵਾਰਦਾਤ ਹੋਈ ਆ, ਇੱਥੇ ਸਾਰੇ ਲੋਕੀ ਬੜਾ ਪਰੇਸ਼ਾਨ ਹੋ ਗਿਆ ਵੀ ਜਾਣਾ ਆਉਣਾ, ਘਰੋਂ ਨਿਕਲਣਾ ਮੁਸ਼ਕਲ ਹੋ ਗਿਆ।
ਇੱਕ ਜੀ ਖਹਿਰਾ ਕਲਾਂ ਪਿੰਡ ਦੇ ਵਿੱਚ ਇੱਕ ਜਿਹੜਾ ਜੁਗਰਾਜ ਸਿੰਘ ਨਾਂ ਦਾ ਵਿਅਕਤੀ ਹੈ, ਇਹ CNC ਇੱਕ ਕਰਦਾ ਇੱਥੇ, ਪੈਨਸ਼ਨਸ ਵਗੈਰਾ ਵੰਡਦਾ ਵਾ। ਇਹਦੇ ਕੋਲ ਥੋੜਾ ਕੈਸ਼ ਸੀਗਾ, ਕਰੀਬ ਅਜੇ ਇਹਨੂੰ ਐਗਜ਼ੈਕਟਲੀ ਪਤਾ ਨਹੀਂ ਹੈ, ਅਰਾਊਂਡ 1.5 ਲੱਖ ਦੱਸ ਰਿਹਾ, 1.5 ਲੱਖ ਰੁਪਏ ਦੇ ਕਰੀਬ ਕੈਸ਼ ਸੀਗਾ। ਇਹ ਹਾਲ ਦੀ ਘੜੀ ਸਿਰਫ ਸਾਡੇ ਕੋਲ ਇਹੋ ਇਨਫੋਰਮੇਸ਼ਨ ਹੈ ਵੀ ਪੰਜ ਮੁੰਡੇ ਜਿਹੜੇ ਆ ਦੋ ਮੋਟਰਸਾਈਕਲਾਂ ਤੇ ਆਏ ਆ ਤੇ ਇਹਨਾਂ ਨੂੰ ਜਿਹੜਾ ਵਾ ਗਨ ਪੁਆਇੰਟ ਤੇ ਇਹਨਾਂ ਦੇ ਕੋਲੋਂ ਕੈਸ਼ ਜਿਹੜਾ ਖੋਹ ਕੇ ਉਹ ਚਲੇ ਗਏ ਆ। ਉਹ ਅਸੀਂ ਲੱਗੇ ਆ, ਟੀਮਸ ਲੱਗੀਆਂ, ਜਲਦੀ ਫੜ ਲਏ ਜਾਣਗੇ।